ਹਾਂਜੀ, ਆਜੋ ਦੋਸਤੋ, ਤੁਹਾਨੂੰ ਖਵਾਉਂਦੇ ਆ ਗਰਮਾ ਗਰਮ ਬਰਗਰ। ਇੱਥੇ ਬਰਗਰ ਬਣ ਰਹੇ ਆ ਤੇ ਆਪਾਂ ਤੁਹਾਨੂੰ ਸਿਖਾਵਾਂਗੇ ਆਲ ਬਰਗਰ ਬਣਨ ਦਾ ਟੋਟਲ ਪ੍ਰੋਸੀਜਰ ਹੈ ਨਾ। ਮਨਚੂਰੀਅਨ ਐਂਡ ਟਿੱਕੀ ਆ ਤੇ ਬਰਗਰਾਂ ਵਾਲੇ ਬ੍ਰੈਡ ਆ, ਤੁਹਾਨੂੰ ਪਤਾ, ਤੇ ਨਾਲ ਉਹਦੇ ਸਲਾਦ ਕੱਟ ਕੇ ਰੱਖਿਆ ਹੋਇਆ ਵਾ ਨਾ। ਇਹ ਗਰਮ ਹੋ ਰਹੇ ਆ ਮਨਚੂਰੀਅਨ, ਟਿੱਕੀ ਤੇ ਬ੍ਰੈਡ ਨਾ। ਇਹਦਾ ਆਲ ਪ੍ਰੋਸੀਜਰ ਦੇਖੋ ਕਿ ਤੁਸੀਂ ਵੀ ਘਰ 'ਚ ਬੜੀ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹੋ ਇਹ ਬਰਗਰ, ਜਿਹੜੇ ਕਿ ਆਪਾਂ ਬਾਜ਼ਾਰ 'ਚੋਂ 50, 60, 70 ਰੁਪਏ ਦਾ ਇੱਕ ਲੈ ਕੇ ਖਾਂਦੇ ਹਾਂ, ਤੇ ਜੇ ਆਪਾਂ ਘਰ ਬਣਾਵਾਂਗੇ ਬਰਗਰ ਤਾਂ ਆਪਾਂ ਨੂੰ ਇਹਦਾ ਬਹੁਤ ਘੱਟ ਪ੍ਰਾਈਸ ਪਏਗਾ। ਹੁਣ ਇਹਦੇ 'ਤੇ ਆਪਾਂ ਪਾਤੀ ਰੈੱਡ ਸੌਸ ਇਹਦੇ 'ਤੇ, ਤੇ ਬਾਅਦ 'ਚ ਪਾ ਲਈ ਗ੍ਰੀਨ ਸੌਸ। ਗ੍ਰੀਨ ਸੌਸ ਪਾਉਣ ਤੋਂ ਬਾਅਦ ਇਹਦੇ ਉੱਪਰ ਪਾਇਆ ਸਲਾਦ। ਇਹ ਵਿਦਆਊਟ ਨਿਊਡਲਸ ਬਰਗਰ ਆ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਬਣਦੇ ਆ। ਓਕੇ ਜੀ, ਇਹਦੇ 'ਤੇ ਹੁਣ ਖੀਰਾ ਤੇ ਟਮਾਟਰ ਕੱਟ ਕੇ ਉੱਪਰ ਪਾ ਲਏ ਆਪਾਂ। ਇਸ ਤੋਂ ਬਾਅਦ ਆਪਾਂ ਕੀ ਪਾਉਣਾ ਵਾ, ਮੈਂ ਤੁਹਾਨੂੰ ਦੱਸਦੀ ਹਾਂ ਵੀਡੀਓਜ਼ ਦੇ ਵਿੱਚ। ਇਹਦੇ ਉੱਤੇ ਹੁਣ ਆਪਾਂ ਰੱਖਾਂਗੇ ਮਨਚੂਰੀਅਨ ਦੀਆਂ ਦੋ ਦੋ ਟਿੱਕੀਆਂ, ਜਿਹੜੇ ਕਿ ਮਨਚੂਰੀਅਨ ਆਪਾਂ ਗੋਭੀ ਦੇ ਨਾਲ ਪਹਿਲਾਂ ਹੀ ਬਣਾਏ ਹੋਏ ਆ। ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਕਿ ਆਪਣੀ ਦੂਸਰੀ ਟਿੱਕੀ ਗਰਮ ਹੋ ਰਹੀ ਆ, ਫਿਰ ਆਪਾਂ ਲਿਆਵਾਂਗੇ ਸੌਸ ਜੀ। ਇਹਦੇ ਉੱਤੇ ਸੌਸ ਪਾ ਕੇ ਤੇ ਵਾਈਟ ਵਾਲੀ ਸੌਸ ਵੀ ਇਹਦੇ ਉੱਤੇ ਡਾਲ ਦਿੱਤੀ। ਇਹਨੂੰ ਕੀ ਕਹਿੰਦੇ, ਮੈਨੂੰ ਯਾਦ ਭੁੱਲ ਗਿਆ। ਅਤੇ ਇਹਦੇ ਉੱਤੇ ਰੱਖ ਦਿੱਤੀਆਂ ਬਾਅਦ 'ਚ ਆਪਾਂ ਟਿੱਕੀਆਂ। ਓਕੇ ਜੀ, ਵਾਈਟ ਸੌਸ ਨੂੰ ਕੀ ਕਹਿੰਦੇ ਹੁੰਦੇ ਕੁਲਵੀਰ?
ਚਿੱਲੀ।
ਹਾਂ, ਚਿਲੀ, ਚਿਲੀ, ਚਿਲੀ ਨਹੀਂ, ਕੀ ਯਾਰ, ਕੀ ਸੀ?
Red sauce.
Red sauce ਨਹੀਂ ਆ। ਇਸ ਦੇ ਉੱਤੇ ਰੱਖ ਦਿੱਤਾ ਹੁਣ ਆਪਾਂ ਪਨੀਰ, ਹੈ ਨਾ। ਪਨੀਰ ਪਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਦੁਬਾਰਾ ਤੋਂ ਉਹ ਵਾਲੀ ਰੈੱਡ ਸੌਸ ਲਾਵਾਂਗੇ ਜੀ।
ਪਨੀਰ ਨਹੀਂ ਤੇ ਉਹ ਆ।
ਟਮਾਟੋ ਸੌਸ ਆ ਇਹ, ਉਹ ਵਾਈਟ ਵਾਲੀ ਦਾ ਮੈਨੂੰ ਯਾਦ ਨਾ ਭੁੱਲ ਗਿਆ।
ਟਮਾਟੋ ਸੌਸ ਨਹੀਂ, ਚਾਕਲੇਟ ਉਹ ਆ ਸੌਸ।
ਓਕੇ, ਇਸ ਤੋਂ ਬਾਅਦ ਫਿਰ ਆਪਾਂ ਇਹਦੇ ਉੱਤੇ ਰੱਖਾਂਗੇ ਮਨਚੂਰੀਅਨ। ਓਕੇ, ਇੱਕ ਇੱਕ ਦੋ ਦੋ ਮਨਚੂਰੀਅਨ ਹੋਰ ਰੱਖਾਂਗੇ ਜੀ। ਤਾਂ ਫਿਰ ਇਹਦੇ ਉੱਤੇ ਮਿਓਨੀ ਕਹਿੰਦੇ ਉਹਨੂੰ, ਮਿਓਨੀ, ਮਿਓਨੀ ਰੱਖਾਂਗੇ।
ਮਿਓਨੀ।
ਇਸ ਤੋਂ ਬਾਅਦ ਫਿਰ ਦੁਬਾਰਾ ਸਲਾਦ ਦੀ ਵਾਰੀ ਆ ਗਈ ਜੀ, ਸਲਾਦ ਰੱਖਾਂਗੇ। ਮੈਨੂੰ ਯਾਦ ਭੁੱਲ ਗਿਆ ਸੀ, ਮਿਓਨੀ ਕਹਿੰਦੇ, ਨੋਟ ਕਰ ਲਿਓ। ਰੈਸਪੀ ਦੱਸਦੀ ਨੂੰ ਖੁਦ ਹੀ ਯਾਦ ਭੁੱਲ ਗਿਆ। ਓਕੇ ਜੀ, ਇਹ ਹੁਣ ਆਪਣੇ ਬਰਗਰ ਬਣ ਕੇ ਤਿਆਰ ਹੋ ਚੁੱਕਿਆ। ਮਿਓਨੀ ਦੁਬਾਰਾ ਫਿਰ ਇਹਦੇ ਉੱਤੇ ਪਾਈ ਜਾਊਗੀ। ਓਕੇ ਜੀ, ਤਾਂ ਤੁਸੀਂ ਵੀ ਬੜੀ ਆਸਾਨੀ ਦੇ ਨਾਲ ਇਹ ਬਰਗਰ ਬਣਾ ਸਕਦੇ ਹੋ ਘਰ ਦੇ ਵਿੱਚ। ਆਪਣੇ ਆਮ ਹੀ ਸੌਸ ਵਗੈਰਾ ਤਾਂ ਆਪਣੇ ਘਰ 'ਚ ਆਮ ਹੀ ਅਵੇਲੇਬਲ ਹੁੰਦੀ ਆ। ਅਗਰ ਤੁਸੀਂ ਚਾਹੋ ਤਾਂ ਇੱਕ ਅੱਧੀ ਚੀਜ਼ ਸਕਿੱਪ ਵੀ ਕਰ ਸਕਦੇ ਆ। ਇਹ ਆ ਕਾਲਾ ਨਮਕ ਜੀ। ਇਸ ਦੇ ਉੱਤੇ ਫਿਰ ਦੁਬਾਰਾ ਹਰੀ ਚਟਨੀ, ਜਿਹਨੂੰ ਆਪਾਂ ਕਹਿ ਦਿੰਦੇ ਆ ਮਿਰਚਾਂ ਦੀ ਚਟਨੀ, ਹਾਂਜੀ, ਕਿਉਂਕਿ ਥੋੜ੍ਹਾ ਟੇਸਟੀ ਬਣਾਉਣ ਲਈ।
ਹਰੀ।
ਇਹ ਆਪਾਂ ਕੱਢ ਲਿਆ ਰੋਲ। ਰੋਲ ਲੈ ਕੇ ਇਹਦੇ ਵਿੱਚ ਹੁਣ ਆਪਾਂ ਇਹਨੂੰ ਬੰਦ ਕਰਕੇ ਪੈਕ ਕਰ ਦਾਂਗੇ ਜੀ। ਗਰਮਾ ਗਰਮਾ ਬਰਗਰ ਆਪਣੇ ਬਣ ਕੇ ਹੋ ਚੱਲੇ ਆ ਤਿਆਰ ਪੈਕ ਕਰਨ ਦੇ ਲਈ।
ਰੈਡੀ।
ਚਲੋ ਜੀ, ਇਹ ਸਿਲਵਰ ਰੋਲ ਆ ਜੀ। ਤੁਸੀਂ ਸਿਲਵਰ ਰੋਲ ਨੂੰ ਸਕਿੱਪ ਵੀ ਕਰ ਸਕਦੇ ਆ ਅਗਰ ਜੇ ਤੁਸੀਂ ਤਾਜ਼ੇ ਤਾਜ਼ੇ ਫਰੈਸ਼ ਫਰੈਸ਼ ਹੀ ਬਣਾ ਕੇ ਖਾਣੇ, ਨਹੀਂ ਪੈਕ ਕਰਾਉਣੇ। ਬਟ ਅਸੀਂ ਤਾਂ ਪੈਕ ਕਰਨੇ ਸੀ, ਤਾਂ ਕਰਕੇ ਅਸੀਂ ਮਤਲਬ ਕਿ ਸਿਲਵਰ ਰੋਲ ਦੇ ਵਿੱਚ ਯੂਜ਼ ਕਰ ਰਹੇ ਹਾਂ, ਉਹਨਾਂ ਨੂੰ ਪੈਕ ਕਰ ਰਹੇ ਹਾਂ। ਚਲੋ ਜੀ, ਹੁਣ ਇਹ ਬਰਗਰ ਬਣ ਕੇ ਤਿਆਰ ਹੋ ਗਿਆ ਔਰ ਬਹੁਤ ਹੀ ਟੇਸਟੀ ਤੇ ਲਾਜਵਾਬ ਬਰਗਰ ਆ ਜੀ। ਅਸੀਂ ਇਹਨੂੰ ਖਾ ਕੇ, ਇਹਦਾ ਟੇਸਟ ਕਰਕੇ ਫੇਰ ਹੀ ਤੁਹਾਨੂੰ ਦੱਸ ਰਹੇ।